ਬਾਈ ਜੀ ਮੀਂਹ ਪੈਣ ਦੇ ਨਾਲ ਮੌਸਮ ਦੇਖੋ ਕਿੰਨਾ ਸਾਫ਼ ਹੋ ਗਿਆ। ਸ਼ਾਮ ਦਾ ਟਾਈਮ ਆ ਬਾਈ, ਦੂਰ ਦੂਰ ਤੱਕ ਦਿਖਦਾ ਏ। ਦੋਹੇ ਪਨੀਰੀਆਂ ਖਰਾਬ ਹੋ ਗਈਆਂ ਬਾਈ, ਡੀਲੇ ਨੇ ਨਾਸ ਮਾਰਤਾ। ਹਾਂ ਦੇਖੋ ਬਾਹਰ ਤੇ ਹੀ ਗੈਸ ਲਾ ਲਓ ਕਿਹੜੇ ਹਿਸਾਬ ਨਾਲ ਡੀਲਾ ਹੈ। ਪਨੀਰੀ ਘੱਟ ਡੀਲਾ ਜ਼ਿਆਦਾ ਹੈ। ਸਪਰੇਆਂ ਵੀ ਕਰ ਲਈਆਂ ਬਾਈ, ਕੋਈ ਫਰਕ ਨਹੀਂ ਪਿਆ ਇਹਨੂੰ। ਦੇਖੋ ਉਹ ਪਿਓਰ ਡੀਲੇ ਕੇ ਭਰੀ ਵੀ ਹੈ। ਲਓ ਜੀ ਬਾਈ, ਇੰਜਣ ਵਾਲਾ ਕੰਮ ਕਿੰਨੇ ਨਿਬੜ ਗਿਆ। ਇੰਜਣ ਚਲਾਇਆ ਵੀ ਹੈਗਾ ਮੇਰਾ ਕਿ ਇੰਜਣ ਨਾਮ ਦਾ ਹੀ ਆ?
ਨਾ ਨਾ ਚੱਲਿਆ ਅੱਜ, ਅੱਜ ਚੱਲਿਆ ਉਹ।
ਹਾਂ ਨਹੀਂ ਪਾਣੀ ਵਧਿਆ ਬਾਈ ਤੇ ਜਿਹੜਾ ਕਹਿੰਦਾ ਸੀ।
ਬਹੁਤ ਬਾਈ ਨੇ ਬਾਈ ਧੰਨ ਧੰਨ ਕਰਾਤੀ। ਚਮਕੌਰ ਤੇ ਲਿਆਂਦਾ ਦਾ ਮਿਸਤਰੀ, ਨਿਊਜ਼ਲ ਪਾਇਆ, ਪਲਿੰਜਰ ਪਾਏ ਆ, ਸੈਟਿੰਗ ਕਰੀ ਆ ਮੇਨ ਟਾਈਮ ਦੀ।
ਹਾਂ
ਕਹਿੰਦਾ ਇਹਦਾ ਟਾਈਮ ਸੈੱਟ ਨਹੀਂ ਤਾਂ ਇੰਜਣ ਕਹਿੰਦਾ ਤੇਰਾ ਦੇਣਾ ਗਿਆ ਬਾਹਰ ਮਾਰਦਾ ਪਾਣੀ ਚ ਬੱਚੇ ਤੇ ਇੰਨੀ ਪਾਵਰ ਵੱਧ ਗਈ।
ਹਾਂ ਇੰਨੀ ਪਾਵਰ ਵੱਧ ਗਈ, ਜੱਗਾ ਵਾਸੇ ਬਣ ਗਿਆ।
ਹਾਂ ਜੱਗੇ ਬੌਸ ਨੂੰ ਵੀ ਛੱਡ ਕੇ ਰਸਤੇ 'ਚ ਤਾਂ ਬਹੁਤ ਕਲਾ ਬਾਈ ਚ। ਇੰਜਣ ਪੀਟਰ ਹੋਵੇ ਕਹਿੰਦਾ ਚਾਹੇ ਆ ਹੋਵੇ, ਕਹਿੰਦਾ ਭੱਜੂਗਾ, ਪੱਖਾ ਪੁੱਖਾ ਬਾਹਰ ਕੱਢ ਲਿਆਊਗਾ ਖਿੱਚ ਕੇ।
ਹੂੰ ਹੂੰ ਹੱਥ ਲਵਾ ਦੋ ਇੱਕ ਵਾਰ। ਹੈਂ ਜੱਗਿਆ ਕਿੱਡਾ ਗਿਆ ਰਾਜਾ ਬਣ ਗਿਆ।
ਹਾਂ ਬਹੁਤ ਮਿਹਨਤ ਕਰੀ ਆ ਸਵੇਰ ਦੀ। ਉਹ ਬੜਾ ਕਿਆਰਾ ਕੱਦੂ ਦਾ ਕਰਿਆ, ਆਹ ਕਰਿਆ, ਚੇੜ ਚਟਾਈਆ ਕਰਿਆ।
ਤੂੰ ਐ ਰਸ ਵੀ ਇਹ ਖੱਤੀ ਮੈਂ ਵਾਰੀ ਕੋ ਬਾਰਾਂ ਕੁਇੰਟਲ ਨਿਕਲੂਗੇ ਹੁਣ।
ਪਤਾ ਨਹੀਂ ਤਾਂ ਹੁਣ ਉੱਪਰ ਵਾਲੇ ਨੂੰ ਪਤਾ, ਮਾਲਕ ਨੂੰ ਵੀ ਉਹਨੇ ਕਿਆ ਦੇਣਾ।
ਨਹੀਂ ਆ ਚੇਥ ਕੇ ਜੱਗੇ ਫਾਇਦਾ ਯਾਰ, ਕੱਖ ਨਹੀਂ ਹੁੰਦਾ
ਆਪਣਾ ਕੰਮ ਮਿਹਨਤ ਕਰਨਾ, ਦੇਣੀ ਮਾਲਕ ਨੇ ਆ।
ਯਾਰ। ਮੈਂ ਤਾਂ
ਮਿਹਨਤ ਕਿਹਨੀ ਤੇ ਕੋਈ ਕਸਰ ਨਹੀਂ ਛੱਡੀ।
ਐਂ ਦੱਸ ਵੀ ਮੰਡੀ 'ਚ ਮੀਂਹ ਪੈ ਲਿਆ ਰਾਤ ਕਿ ਨਹੀਂ?
ਮੀਂਹ ਪੈ ਲਿਆ, ਨਾਰਮਲ ਜਿਹਾ ਪਿਆ, ਦੇਖ ਲੈ ਤੇਰੇ ਸਾਹਮਣੇ ਸੁੱਕੇ ਆ ਖੇਤ, ਪਰ ਹੁਣ ਮੌਸਮ 'ਚ ਠੰਡ ਜਿਹੀ ਹੋ ਗਈ ਮਾੜੀ।
ਕੋਈ ਕਸਰ ਜੱਗੇ ਜਿਹੜੇ ਅੱਜ ਜੀਰੀ ਲੱਗਣੀ ਆ ਉਹ ਹਰੀ ਜੋ ਰਹਿਣੀ ਆ, ਅੱਜ ਬੱਦਲਬਾਈ ਜਿਹੀ।
ਹਾਂ ਕੱਲ ਆਪਣੀ ਲੱਗੀ ਆ, ਫਰਕ ਰਿਹਾ ਅੱਜ, ਜਲੀ ਨਹੀਂ ਹੈਗੀ ਬਹੁਤੀ।
ਹਾਂ ਬਾਤ ਕਰਾਂਗਾ ਹੁਣ ਕਿਆ ਕਰਨਾ ਤੁਸੀਂ? ਉਹ ਤੋੜਨਾ ਯਾਰ, ਬੱਸ ਕਰੋ।
ਹੁਣ ਉਹ ਲਾਸਟ ਕਿਆਰੇ ਦਾ ਕੱਦੂ ਕਰਨਾ, ਲਾਈਟ ਭੱਜਣ ਵਾਲੀ ਆ।
ਆ ਫੋਰ ਬਾਈ ਫੋਰ ਬੰਦਾ ਕਿੱਥੇ ਲਿਆਂਦਾ ਏ?
ਇਹ ਵੀ ਲਿਆਂਦਾ ਅੱਜ, ਛੱਡਣਾ ਏ, ਦਬਦਾ ਏ, ਦਬਦਾ ਏ।
ਛੱਡਣਾ ਕੱਦੂ ਚ ਆਏ ਨਾ ਨਾ ਕਰ ਜ਼ੋਰ। ਹਾਂ
ਇਹ ਅਠਾਰਾਂ ਅਠਾਰਾਂ ਦੇ ਟਾਇਰਾਂ ਵਾਲਾ, ਇਹਦਾ ਮਿੱਟੀ ਅਠਾਰਾਂ ਦੇ ਟਾਇਰਾਂ ਵਾਲਾ ਇਹ ਚੱਕਰ ਤੋੜਦਾ ਏ ਕੱਦੂ ਮਾ ਕੱਦੂ ਮਾ।
ਜਰਦਾ ਬਣ ਲੱਗ ਕੇ ਕਿਆ ਹੋ ਗਿਆ? ਹਾਂ ਚੱਕਰ ਤੋੜਦਾ ਚੱਕੇ। ਆ ਜਿਹੜੀ ਮਿੱਟੀ ਲਾਈ ਸੌਖੀ ਲੱਗ ਗਈ
ਮਿੱਟੀ ਤਾਂ ਸੌਖੇ ਲੱਗ ਜਾਂਦੇ, ਨਰਮ ਪਈ ਆ, ਮਲਾਈ ਵਰਗੀ ਪਈ ਆ। ਗਿੱਲੀ ਔਖੀ ਆ ਨਾ, ਸੁੱਕੀ ਔਖੀ ਆ।
ਹਲੇ ਸਾਡੇ ਵਾਲੀ ਔਖੀ ਲੱਗਦੀ ਪਿੰਡ।
ਉਹ ਖੜਦੀ ਆ। ਨਾ ਨਾ ਕੱਦੂ 'ਚ ਤਾਂ ਲੱਗਦੀ ਤਾਂ ਔਖੀ ਆ, ਕੱਦੂ 'ਚ ਤਾਂ ਸੌਖੇ ਲੱਗਦੇ
ਹਾਂ ਉਹ ਕੈੜੀ ਹੋਈ ਹੁੰਦੀ ਐ ਇਹ, ਆਏ ਆ ਇੱਕ ਕਿਲਾ ਘੋਲ ਕੇ ਗੋਹਾ ਹੀ ਬਣ ਜਾਂਦੀ ਐ, ਉਹ ਇੱਕਣਾ ਨਹੀਂ ਬਣਦੀ ਹੈਗੀ।
ਆ, ਗੋਹਾ ਜਿਹਾ ਬਣ ਜਾਂਦਾ। ਸੁੱਕ ਇਹ ਸੁੱਕੀ ਨਹੀਂ ਲੋਟ ਆਉਂਦੀ, ਉਹ ਸੁੱਕੀ ਲੋਟ ਆ ਜਾਂਦੀ ਆ, ਇਹ ਗਿੱਲੀ ਉਹ ਲੋਟ ਆਉਂਦੀ ਆ।
ਹਾਂ ਉਹ ਸੁੱਕੀ ਲੋਟ ਆ ਜਾਂਦੀ ਐ। ਇੰਜਣ ਦਾ ਤਾਂ ਐ ਰੱਖਦਾ ਜਿੱਕਣਾ ਕਿਤੇ ਸਮੁੰਦਰ 'ਤੇ ਰੱਖਿਆ ਹੁੰਦਾ ਉੱਚਾ।
ਨਹੀਂ ਇੰਜਣ ਵਧੀਆ ਉੱਚਾ, ਉੱਥੇ ਵੀ ਨਹੀਂ ਦਿਖਦਾ ਤਾਂ ਪਿਛਲੇ ਸਾਲ।
ਹੂੰ
ਉਹ ਅੰਬ ਨੂੰ ਪਾਣੀ ਲੱਗਿਆ ਹੋਇਆ ਤਾ,
ਅੰਬ ਨੂੰ, ਉਹ ਅੰਬ ਨੂੰ ਪਾਣੀ ਲੱਗਿਆ ਵਾ ਬਾਈ।
ਇੰਨਾ ਪਾਣੀ ਆ ਗਿਆ ਤਾ।
ਆ ਇੰਜਣ ਜ਼ਿਆਦਾ ਬਾਈ, ਇੰਜਣ ਡੁੱਬ ਗਿਆ ਦਾ ਬਈ, ਇਹਦਾ ਸਿਰ ਜਿਹਾ ਦਿਖਦਾ ਤਾਂ।
ਸਿਰ ਵੀ ਨੀ ਤਾਂ ਦਿਖਦਾ ਨਾ, ਸਿਰ ਕਿੱਥੇ ਦਿਖਦਾ ਇਹਦਾ?
ਹੂੰ ਫੋਨ 'ਚ ਵਾਇਰਸ ਆ ਗਿਆ ਜੱਗੇ ਯਾਰ, ਜਾਂ ਜ਼ੂਮ ਕਰਦੇ ਦੇਖੀ ਕਿਆ ਕਰਦਾ ਹੈ।
ਕੀ ਹੋ ਗਿਆ? ਹਾਂ,
ਇਹ ਆ
ਪਾੜਦੀ ਆ ਵੀਡੀਓ।
ਪਾੜਦੀ ਨਹੀਂ ਹੈਗੀ, ਆਰੇ ਚਮੱਕੇ ਮਾਰਦਾ ਦੇਖੀ।
ਹਾਂ,
ਹੁਣ ਹਾਰੇ ਹਟ ਗਿਆ, ਹੁਣ ਬੱਚੇ ਨੂੰ ਦੇਖੀ ਟੱਪੇ ਮਾਰਦਾ ਤਾਂ ਖੜ ਕੇ ਐ ਐਂ ਕਰ ਲੱਗ ਜਾਂਦੀ ਯਾਰੇ।
ਪਤਾ ਨਹੀਂ ਕੀ ਚੱਕਰ ਹੈ।
ਇਹ ਨਹੀਂ ਨਹੀਂ, ਠੰਡਾ ਹੀ ਮੌਸਮ ਅੱਜ ਨੂੰ।
ਪਾਣੀ ਮੈਂ ਡਬੋ ਇਹਨੂੰ।
ਚਲੋ ਫਿਰ ਚਲੋ, ਛੇਤੀ ਕਰੋ, ਹਨੇਰਾ ਹੋ ਗਿਆ, ਕਰੀਏ ਕੱਦੂ।
ਚੱਲ ਫਿਰ ਚੱਲੀਏ, ਚੱਲ ਵੀ ਐਂ ਕਰ, ਉਹ ਉੱਥੇ ਨੂੰ ਆ ਕੇ ਬੰਨ ਚੰਗੀ ਤਰ੍ਹਾਂ ਦੇਖ ਕੇ ਉਹ ਸਿਰੇ ਵਾਲੀ ਡੋਲ ਨੂੰ ਆ ਕੇ ਉੱਥੇ ਟਰੈਕਟਰ ਦਾ
ਲੀਕ ਤਾਂ ਨਹੀਂ ਹੋਇਆ ਬੰਨ ਕਪੈਲੀ ਖੱਡ?
ਹਾਂ ਖੱਡਾਂ ਦੋ ਕੁ ਪੈਲੀਆਂ ਅੱਜ ਬਾਈ, ਇੱਕ ਵਾਰ ਨਾ ਲਾਉਣ ਲਾਉਣ ਲੱਗੇ ਹੀ ਆ ਸੁੱਕੀ ਮਿੱਟੀ ਮਾ, ਉਹਦੇ ਬਾਅਦ ਸੈਟਿੰਗ ਹੋ ਜਾਂਦੀ, ਦਬ ਜਾਂਦਾ ਫੇਰ ਨਹੀਂ।
ਹਾਂ, ਉਹਦੇ ਬਾਅਦ ਮੈਂ ਲੋਟ ਆ।
ਹੈਲੋ,
ਆ ਸ਼ਕਤੀਮਾਨ ਦੇਖ ਲਓ ਬਾਈ, ਗਾਰੰਟੀ ਫੁੱਲ ਆ, ਕਹਿੰਦੇ ਸੀਲਾ 'ਚ ਪਾਣੀ ਨਹੀਂ ਪੈ ਸਕਦਾ।
ਹਾਂ ਹਾਂ ਜੱਸੀ,
ਛੱਡਤਾ ਫਿਰ ਦੇਖ ਲਓ ਉਹਦੇ ਮੈਂ ਕੱਦੂ ਮਾ ਬਾਈ। ਬਾਕੀ ਬਾਈ ਹੁਣ ਇਹਦਾ ਆਪਣਾ ਨਿਬੜ ਗਿਆ, ਹੁਣ ਮਾੜਾ ਮੋਟਾ ਕਿਰਾਏ ਵਾਲਾ ਰਹਿ ਗਿਆ, ਕਿਰਾਏ ਵਾਲਾ ਕਰੂਗਾ ਫਿਰ ਇਹ।
ਬਾਅਦ ਹੀ ਬਣਦਾ। ਨਹੀਂ, ਦੇਖਣ ਚੱਲੂਗਾ, ਦੇਖਣ ਚੱਲੂਗਾ, ਤੈਨੂੰ ਫੋਨ ਕਰਕੇ ਜਾਊਂਗਾ।
ਲਓ ਜੀ ਬਾਈ, ਕੱਦੂ ਦੇ ਵਿੱਚ ਵਾੜਤਾ ਜੌਂਡੀਅਰ, ਟਾਇਰ ਬਣ ਗਿਆ ਪੰਜ ਕਿਲੋ ਦਾ। ਕਿਹੜਾ ਗੇਅਰ ਲਾਉਂਦਾ ਪਹਿਲੇ ਸੀ?
ਏ ਏ ਥ੍ਰੀ
ਏ ਥ੍ਰੀ ਹੈ, ਪੰਦਰਾਂ ਸੌ ਚੱਕਰ ਬਾਈ, ਏ ਥ੍ਰੀ ਗੇਅਰ,
ਕਿੱਥੇ ਹਜ਼ਾਰ ਵੀਡੀਓ
ਹਜ਼ਾਰ ਵੀਡੀਓ ਹੈ, ਹਜ਼ਾਰ ਵੀਡੀਓ ਬਾਈ ਪਿੱਛੇ, ਏ ਥ੍ਰੀ ਗੇਅਰ, ਪੰਦਰਾਂ ਸੌ ਚੱਕਰ।
ਆ ਦੇਖ ਜੂਮ ਲੱਗ ਗਿਆ ਕਹਿੰਦੇ।
ਭੱਜਿਆ ਭੱਜਿਆ ਨਾਟ ਗਿਆ ਕੱਦੂ ਕਰਨੇ ਦਾ ਨਜ਼ਾਰਾ ਰੂਟਾ ਬੀਟਰ ਕੇ ਲਿਆ ਬਾਈ। ਆਹ ਦੇਖੋ ਡੈਮ ਚੱਲਦਾ,
ਐਨੇ ਪਾਣੀ 'ਚ ਨਜ਼ਾਰਾ ਕੱਦੂ ਕਰ।
ਇਹਦੇ ਜਗ੍ਹਾ ਹਾਲਾ ਕੇ ਲਈ ਕੱਦੂ ਕਰਿਆ ਕਰੋ, ਕਦੇ
ਪਹਿਲਾਂ ਕਾਹਦਾ ਕਰਾਇਆ?
ਫਾਇਦਾ ਨਹੀਂ ਉਹਦਾ,
ਪਹਿਲਾਂ ਫਾਲੀਆਂ ਲਿਆਏ ਤੂੰ ਅੱਗੇ ਮਗਰ ਬਣਾ ਕੇ ਦਸ ਫੁੱਟੇ ਮਗਰ, ਹੁਣ ਪਈਆਂ ਉੱਕਣੇ।
ਫਾਇਦਾ ਨਹੀਂ ਹੈਗਾ ਉਹਦਾ।
ਇਹ ਰੋਟਾਵੇਟਰ ਜ਼ਿਆਦਾ ਮਲਾਈ ਕਰਦਾ ਇੱਕ ਵਾਰ ਨਾ ਖੋਲ ਨਾ ਬੰਨ ਨਾ ਕੋ ਪਾਉਣਾ ਨਾ ਕਰਨਾ।
ਟਾਈਮ ਬਾਈ, ਟਾਈਮ ਦੀ ਬੱਚਤ ਹੈ।
ਬਾਕੀ ਲੇਜ਼ਰ ਮਾਰਿਆ ਵਾ, ਡਲੀ ਡਲੀ ਦਿਖਦੇ ਆ।
ਲੇਜ਼ਰ ਮਾਰਿਆ ਪਿਆ ਉਦਾਂ ਵੀ ਟਾਈਮ ਦੀ ਬੱਚਤ ਹੈ ਬਾਈ, ਇੱਕ ਵਾਰ ਤੇ ਸਾਰਾ ਕੁਝ ਕਰ ਦੇਣਾ ਇਹਨੇ।
ਜੌਂਡੀਅਰ ਦਾ ਫਾਇਦਾ ਹਜ਼ਾਰ ਵੀਡੀਓ ਚ ਇੱਕ ਵਾਰੇ ਮਲਾਈ ਕਰਦਾ ਵਧੀਆ, ਉਹ ਤਰੀ ਤਰੀ ਬਣਾਉਣਾ ਤਰੀ।
ਚੱਕਰ ਜ਼ਿਆਦਾ ਹੈ,
ਹਜ਼ਾਰ ਵੀਡੀਓ ਦਾ ਫਾਇਦਾ ਬਾਈ, ਬੰਦਾ ਕਹਿੰਦਾ
ਉਹ ਕਿਰਾਇਆ ਚੱਲੂਗਾ ਆਪਣਾ ਨਿਬੜ ਲਿਆ।
ਹਾਂ ਉੱਧਰ ਰਹਿ ਗਏ ਢਾਈ ਕਿੱਲੇ।
ਪਿੰਡ ਰਹਿ ਗਿਆ ਬਾਈ ਢਾਈ ਕਿੱਲੇ ਪੰਚਾਇਤ ਵਾਲੇ, ਵਿੱਚ ਚੱਲੂ ਕੱਦੂ ਕਿਰਾਏ ਵਾਲਾ।
ਬਾਈ ਪਾਣੀ ਅੱਜ ਦਾ ਕੋਈ ਨਹੀਂ ਮਿਲਿਆ ਆਪੇ ਪਾਈ ਯਾਰ।
ਬੋਤਲ ਕੇ ਬਾਈ ਪਾਣੀ ਨੇ ਪੂਰੀ ਕਰ ਦੇਣੀ ਸੀ, ਇੱਕ ਜਾਂਦੀ ਨਹੀਂ ਫੇ ਆਪਣਾ, ਤੇ ਇੱਕ ਸਾਈਡ ਤੇ ਲੈ ਜਾਂਦੀ ਨਾ।
ਲੈ ਬਾਈ ਮੰਡ ਏਰੀਆ 'ਚ ਰੌਣਕ ਜਿਹੀ ਦਿਖਣ ਲੱਗ ਗਈ ਵੀ ਜੀਰੀ ਲੱਗੀ ਵੀ ਹੈ
ਮਾਲਾ ਘੱਟ ਆ, ਮੰਡ ਚ ਜੀਰੀ ਜ਼ਿਆਦਾ ਲੱਗੀ ਆ।
ਹਨਾ।
ਐਤਕੀ ਮਾਲਾ ਪਿੱਛੇ ਰਹਿ ਗਿਆ,
ਆਹ ਦੇਖ ਲਓ ਬਾਈ ਏਰੀਆ ਲੱਗ ਗਿਆ ਇੱਧਰ। ਮਾਲਾ ਦਾ ਯਾਰ ਇੱਕ ਪ੍ਰਧਾਨ ਨੇ ਲਾਈ ਆ ਮੜੀ ਜਿਹੀ ਖੇਤੀ, ਹੋਰ ਤਾਂ ਨੀ ਲੱਗੀ ਹੈਗੀ।
ਮੰਡ ਚ ਜੀਰੀ ਜ਼ਿਆਦਾ ਲੱਗੀ ਯਾਰ।
ਬਾਕੀ ਬਾਈ ਐਤਕੀ ਪਨੀਰੀਆਂ ਵੀ ਸਾਰਿਆਂ ਨੇ ਲੇਟ ਬੀਜੀਆਂ ਦੀਆਂ, ਉਹਦੇ ਕਰਕੇ ਵੀ ਚੱਕਰ ਆ ਥੋੜਾ ਜਿਹਾ। ਪਨੀਰੀਆਂ ਤਿਆਰ ਹੀ ਨਹੀਂ ਹੈਗੀਆਂ, ਲਾਈਟ ਵੀ ਪੂਰੀ ਆਉਂਦੀ, ਪਨੀਰੀਆਂ ਨਹੀਂ ਹੈਗੀਆਂ। ਭੂਰੀ ਵਾਲੀ ਵੀ ਮੈਂ ਦੇਖ ਕੇ ਆਇਆ ਬਾਈ, ਡਾਉਨੇ ਆ ਹਾਲੇ, ਛੋਟੀ ਆ ਸਾਡੇ ਵਾਲੀ ਵੀ, ਉਹ ਕਿਤੇ ਲੇਟੇ ਲੱਗਣੇ ਸਾਰੀਆਂ। ਪਾਣੀ ਟੁੱਟ ਜਾਣਾ ਤੇਰਾ। ਲਓ ਜੀ ਬਾਈ ਰੂਟਾ ਵੀਟਰ ਪੇ ਪੇਟ ਪਾਇਆ ਇੱਧਰ,
ਸਲਿੱਪ ਕੱਢਦਾ
ਸਲਿੱਪ ਕੱਢਦਾ ਨੇ ਇੱਕ ਸਾਈਡ। ਉਹ ਠੀਕ ਆ, ਇਹ ਬੰਦਾ ਪਰੇ ਲੈ ਕੇ ਜਾਣਾ ਏ, ਕਹਿੰਦਾ ਬਾਈ ਤੁਰ ਨਹੀਂ ਹੁੰਦਾ, ਉੱਪਰੇ ਛੱਡਿਆ ਕਿਹੜਾ ਕਿ ਉਹ ਗੁੰਜੇ ਧਰਨਾ ਏ, ਤੁਰਨਾ ਔਖਾ ਬਈ ਇਹ ਧਰਤੀ 'ਚ, ਫੜਦੀ ਏ ਧਰਤੀ।
ਉਹ ਕੁੰਜੇ ਤਾਰ ਕੇ।
ਬਾਈ ਜੀ ਮੀਂਹ ਪੈਣ ਦੇ ਨਾਲ ਮੌਸਮ ਦੇਖੋ ਕਿੰਨਾ ਸਾਫ਼ ਹੋ ਗਿਆ। ਸ਼ਾਮ ਦਾ ਟਾਈਮ ਆ ਬਾਈ, ਦੂਰ ਦੂਰ ਤੱਕ ਦਿਖਦਾ ਏ। ਉੱਦਾਂ ਵੀ ਗਰਮੀ ਮਹਿਸੂਸ ਨਹੀਂ ਹੁੰਦੀ ਬਾਈ, ਨਹੀਂ ਤਾਂ ਆਹ ਟਾਈਮ ਗਰਮੀ ਐਨ ਮਤਲਬ ਪਸੀਨਾ ਆਉਂਦਾ ਤਾਂ ਅੱਜ ਪਸੀਨਾ ਵੀ ਨਹੀਂ ਆਇਆ ਹੈਗਾ। ਬਹੁਤ ਫਾਇਦਾ ਹੋ ਗਿਆ ਬਾਈ ਮੀਂਹ ਦਾ ਆਪਾਂ ਨੂੰ। ਮਾਸੀ ਉਹ ਮੀਂਹ ਪਿਆ ਬਾਈ, ਬਹੁਤ ਲੋਕਾਂ ਨੇ ਛਬੀਲਾਂ ਲਾਈਆਂ, ਲੰਗਰ ਲਾਏ, ਗੁੱਡੀਆਂ ਫੂਕੀਆਂ, ਤਾਂ ਜਾ ਕੇ ਰੱਬ ਨੇ ਫਿਰ ਮੀਂਹ ਪਾਏ ਦਿੱਤਾ। ਬਾਕੀ ਮੰਡ ਏਰੀਏ 'ਚ ਬਾਈ ਅੱਜ ਕੱਦੂ ਹੋ ਜਾਣਾ, ਪਰ JohnDeere ਚੱਲਦਾ ਕਹਿੰਦੇ ਇਹ ਜਗ੍ਹਾ। ਬਾਕੀ ਇੰਨਾ ਨਾ ਕਰਦਾ ਬਾਈ, ਵਿੱਚ ਤੁਰ ਨਹੀਂ ਹੁੰਦਾ ਹੈਗਾ। ਧਾਂਦੇ ਆ ਬਈਏ ਜਿਹੜੇ ਲਾਈ ਜਾਂਦੇ ਆ। ਪਾਣੀ ਦੇਖੋ ਬਾਈ ਕਿਹੜੀ ਸਪੀਡ ਕੇ ਭੱਜ ਰਿਹਾ ਮੂਰੇ ਮੂਰੇ। ਹਜ਼ਾਰ ਪੀਟੀਓ ਪਰ ਚੱਲਦਾ ਬਾਈ, ਪੰਦਰਾਂ ਸੌ ਚੱਕਰਾਂ ਪਰ। ਦੁਬਾਰਾ ਕਰਨੇ ਲੋੜ ਨਹੀਂ ਹੈਗੀ, ਗੇੜੇ ਜ਼ਿਆਦਾ ਪੂਰਾ ਘੋਲਤਾ ਵਿੱਚ। ਬਾਕੀ ਬਾਈ ਲਾਈਟ ਭੱਜ ਗਈ ਸੀ ਇੱਕ ਵਾਰ, ਦੁਬਾਰਾ ਫੇਰ ਆ ਗਈ। ਮੌਸਮ ਠੰਡਾ ਹੋਣ ਦੇ ਬਾਵਜੂਦ ਬਾਈ ਲਾਈਟ ਪੂਰੀ ਦੇਤੀ ਉਹਨਾਂ ਨੇ। ਜੇ ਅੱਠ ਘੰਟੇ ਆਉਂਦੀ ਸੀ ਤਾਂ ਬਾਈ ਦਸ ਪੰਦਰਾਂ ਪੰਦਰਾਂ ਘੰਟੇ ਆਉਣ ਲੱਗ ਗਈ। ਥੋੜੀ ਵਾਰ ਦੁਬਾਰਾ ਤੀਹ ਵਾਰ ਭੱਜ ਕੇ ਫੇਰ ਆ ਗਈ ਬਾਈ। ਉਹ ਨੱਕਾ ਬੰਦ ਕਰਾਤਾ ਤਾਂ ਮੁੰਡੇ ਨੇ, ਦੁਬਾਰਾ ਲਾਈਟ ਫੇਰ ਆ ਗਈ। ਦੇਖੋ ਲਾਈਟ ਨੇ ਨਜ਼ਾਰਾ ਬੰਨਤਾ ਬਾਈ। ਪਨੀਰੀਆਂ ਛੋਟੀਆਂ ਹੁਣ ਉਹਦੇ ਕਰਕੇ ਕੰਮ ਰੁਕਿਆ ਪਿਆ ਏ। ਬਾਕੀ ਲੇਬਰ ਵੀ ਹੁਣ ਕੰਮ ਜ਼ਿਆਦਾ ਹੋ ਗਿਆ ਬਾਈ, ਜਿਹਨੇ ਕੱਦੂ ਕਰਤਾ ਦੋ ਦੋ ਢਾਈ ਢਾਈ ਕਿੱਲੇ ਕਰਤੇ, ਭਈਏ ਵੀ ਨਹੀਂ ਮਿਲਦੇ ਹੈਗੇ। ਕੁਛ ਕੁ ਭਈਏ ਬਾਈ ਬਿਹਾਰ ਨੂੰ ਗਏ ਪਏ ਆ, ਆਧਾਰ ਕਾਰਡ ਦਾ ਚੱਕਰ ਜ਼ਿਆਦਾ, ਭਈਏ ਵੀ ਨਹੀਂ ਆਏ ਹੈਗੇ, ਤਾਂ ਕਰਕੇ ਕੰਮ ਹਲੇ ਠੰਡਾ ਜਿਹਾ ਹੀ ਚੱਲਦਾ। ਮੰਡ ਏਰੀਏ 'ਚ ਦਿਖਦਾ ਵੀ ਹਾਂ ਕੱਦੂ ਹੋਇਆ, ਹੋਰ ਪਾਸੇ ਨਹੀਂ ਦਿਖਦਾ ਬਾਈ।
ਲਓ ਜੀ ਬਾਈ, ਕੱਦੂ ਵਾਲਾ ਨਿਬੜ ਗਿਆ, ਇੱਕ ਵਾਰ 'ਚ ਬਣ ਗਈ ਗੱਲ। ਆ ਗਈ ਲਾਈਟ ਦੁਬਾਰਾ? ਲਾਈਟ ਨੇ ਨਜ਼ਾਰਾ ਲਿਆਂਦਾ ਪਿਆ ਹੈ। ਸੇਵਾ ਪੂਰੀ ਕਰਦਾ ਬਾਈ ਮੁੰਡਾ, ਪਾਣੀ ਜਰੇ ਲਿਆਉਂਦਾ ਏ। ਉਹ ਦੇਖੋ ਬਾਈ, ਉਹ ਉਸ ਪੈ ਗਈ, ਕਿਆ ਹੋ ਗਿਆ? ਧੂੰਆਂ ਹੈ ਮੈਨੂੰ ਉਦਾਂ ਹੀ ਲੱਗਦਾ ਵਾ, ਪਤਾ ਨਹੀਂ ਬਾਈ ਕਿਆ ਚੱਕਰ ਆ, ਉਹ ਸਾਹਮਣੇ ਬੂਟੇ ਦੇ ਲਾਗ ਲਾਗ ਭਾਫ ਜੀ ਬਣ ਗਈ। ਲਾਸਟ ਵਾਲਾ ਘੇਰਾ ਨਿਬੜ ਗਿਆ ਕੰਮ। ਪਾਣੀ ਦੇ ਲਹਿਰਾਂ ਦੇਖੋ ਬਾਈ ਕਿਹੜੇ ਸਪੀਡ ਕੇ ਆਉਂਦੇ ਆ ਮੂਹਰੇ। ਇੱਥੇ ਨੂੰ ਟਰੈਕਟਰ ਵੀ ਕੱਢਣਾ ਹੁਣ ਦੇਖ ਲਈ।
ਆਇਆ ਆਏ ਤੂੰ ਨੱਕੇ ਦਾ ਜੁਗਾੜ ਲਾਈਏ ਇੱਕ ਕਿਆ ਲਾਈਏ ਜੁਗਾੜ, ਕੱਦੂ ਹੋ ਗਿਆ।
ਕਿਆ ਹੋ ਗਿਆ?
ਮੋਟਰ ਦਾ ਉਹਦਾ ਮੂੰਹ ਖੋਲ ਦੇ ਪੈਪ, ਚਵੱਚੇ ਚ ਪਾਣੀ ਗਿਰਨ ਦੇ, ਭੱਜ ਮੂੰਹ ਖੋਲ ਦੇ, ਨਹੀਂ ਨੱਕੇ ਟੁੱਟ ਜਾਣੀ।
ਨੱਕਾ ਕਾਹਤੇ ਲਾਉਣਾ ਬਸ?
ਬਸ ਹੋ ਗਿਆ।
ਤੇ ਉਹ ਪਾਣੀ ਕਿੱਥੇ ਲਾਇਆ ਕਰੂਗੇ? ਪਾਣੀ ਕਿੱਥੇ ਲਾਉ? ਉਹ ਥੈਲਾ ਭਰ ਕੇ ਰੱਖਦੀ ਉੱਥੇ, ਥੈਲਾ ਭਰ ਕੇ ਰੱਖਦੀ। ਨੱਕਾ ਲਾਉਣਾ ਬਾਈ, ਨੱਕਾ ਰਹਿ ਗਿਆ ਤਾਂ। ਨੱਕਾ ਕਹਿੰਦਾ ਥੈਲੇ ਕੇ ਜੁਗਾੜ ਲਾ ਕੇ ਨੱਕਾ ਲਾਉਣਾ। ਮੈਂ ਤਾਂ ਬਾਈ ਇਹਨੂੰ ਕਿਹਾ ਤਾ ਵੀ ਨੱਕਾ ਲਾ ਦੇ, ਕਹਿੰਦਾ ਓਵਰਫਲੋ ਹੀ ਲਾਉਣਾ ਵੀ ਬਸ।
ਉਰੇ ਥੈਲਾ ਕੌਣ ਚੱਕਣਾ ਕਰੂਗਾ ਇੰਨੀ ਦੂਰ?
ਥੈਲੇ ਵਾਲਾ ਕੰਮ ਦੇਖਣਾ
ਨਾ ਨਾ, ਦੋਹਾਂ 'ਚ ਪਾਣੀ ਪੈਂਦਾ ਕਰ ਦੇਣਾ
ਵੀ ਇਹ 'ਚ ਖੜੇ ਪਾਣੀ ਉਹਨਾਂ ਕੁ ਰੱਖਣਾ,
ਬਸ। ਦੋਹਾਂ 'ਚ ਪਾਣੀ ਯਾਰ ਉੱਥੇ ਤੇ ਛੱਡੇ ਕਰਨਾ ਇੰਜਣ ਪਰ ਤੇ ਦੋਹਾਂ 'ਚ ਪੈ ਜੇ ਕਰਨਾ ਬਰਾਬਰ।
ਉਰੇ ਨਹੀਂ ਆਉਣਾ, ਉਰੇ ਆਉਣਾ ਹੀ ਨਹੀਂ।
ਉਰੇ ਜਾਂ ਤੱਗੀਆਂ ਲੁੱਗੀਆਂ ਵਾ, ਉੱਥੇ ਤੇ ਇੰਜਣ ਬੰਦ ਕਰ ਦੇ, ਉਰੇ ਚ ਕਰਨਾ ਇੰਨੀ ਦੂਰ ਤੁਰ ਕੇ।
ਹੂੰ ਠੀਕ ਹੈ, ਉਰੇ ਕਿਹੜਾ ਜਾ ਮਾੜਾ ਜਿਹਾ ਲਾਗ ਪਰ
ਇਹ ਖਾਲ ਵਾਈ ਆ।
ਖਾਲ ਬਾਈ ਹੈ।
ਹੂੰ
ਅੱਗੇ ਨੇ ਤਾਂ ਬਾਈ ਪਾਣੀ ਉਹ ਪਾਣੀ ਕਰਤਾ ਸਾਰੇ ਕੱਦੂਆਂ 'ਚ, ਕੰਪਲੀਟ ਹੋ ਗਿਆ। ਹੁਣ ਲਾਉਂਗੇ ਕਰ ਬਾਈ ਇਹ
ਬਈਆਂ ਨੇ ਆਉਣਾ ਕੱਲ ਨੂੰ ਸ਼ਾਮ ਨੂੰ ਪਨੀਰੀ ਪੱਟਣ।
ਇਹ ਇੱਕ ਦਿਨ ਲੇਟ ਲੱਗਦੀ ਹੈ।
ਨਾ ਲੱਗਣਾ ਤਾਂ ਹੁਣ ਕੱਲ ਨੂੰ ਲੱਗ ਸਕਦੀ ਸੀ, ਬਈਆਂ ਦਾ ਸ਼ਾਰਟ ਆ ਮਾੜੀ ਜਿਹੀ।
ਹੂੰ ਆਹੋ ਇਹ ਵੀ ਗੱਲ ਹੈ। ਆਏ ਨਹੀਂ ਬਿਹਾਰ ਤੇ?
ਪਤਾ ਨਹੀਂ ਕਿਆ ਚੱਕਰ ਹੋਇਆ ਇਹ ਯਾਰ, ਆਲੇ ਦੁਆਲੇ ਨੂੰ ਭੱਜਣ ਲੱਗ ਗਏ, ਕੰਮ ਹੁਣ ਔਖਾ ਜਾਂਦਾ ਦਿਨ ਪ ਦਿਨ ਹੁੰਦਾ, ਫੈਕਟਰੀਆਂ ਫੁਕਟਰੀਆਂ 'ਚ ਲੱਗ ਗਏ ਜਾਣ।
ਹੂੰ ਹੂੰ ਬਾਕੀ ਬਾਈ ਆ ਜਿਹੜੇ ਰੇਟ ਰੂਟ ਜੇ ਕੱਢੇ ਨਾ, ਇਹਦੇ ਵੀ ਫਰਕ ਹੈ। ਹੁਣ ਸਾਡੇ ਏਰੀਏ 'ਚ ਕੱਢਿਆ ਛੱਤੀ ਸੌ ਰੁਪਏ ਰੇਟ ਸੁੱਕਾ।
ਅੱਛਾ
ਖੇਤਰ ਬਾਈ ਨੇ ਉਦੋਂ ਵੀਡੀਓ ਬਣਾਈ ਵੀ ਉੱਥੇ ਮੋਟਰ ਪਰ ਆਪਣੇ ਸੁੱਕਾ ਰੇਟ ਛੇ ਸੌ ਰੁਪਏ ਕੱਢਿਆ।
ਹਾਂ, ਛੱਤੀ ਸੌ।
ਹਾਂ, ਛੱਤੀ ਸੌ ਰੁਪਈਆ। ਤੇ ਦਿਹਾੜੀ ਸੀਜ਼ਨ ਵਾ ਸਾਢੇ ਚਾਰ ਸੌ ਬੰਦੇ ਦੀ,
ਬਸ। ਅੱਛਾ
ਉਦਾਂ ਚਾਰ ਸੌ ਰੋਟੀ ਦੇ ਕੇ। ਜੇ ਕਹਿੰਦੇ ਰੋਟੀ ਦਾ ਐਵਰੇਜ ਲਾਈਏ, ਰੋਟੀ ਚਾਹ ਇੱਕ ਸੌ ਅੱਸੀ ਰੁਪਏ ਦੀ ਪੈਂਦੀ ਹੈ ਦੇ ਕੇ। ਕੱਢਤੀ ਉਦਣ ਇਹ ਸਿਸਟਮ ਉਹਨਾਂ ਨੇ। ਬਾਕੀ ਦੇਖਦੇ ਆ ਹੁਣ ਲੇਬਰ ਕਿਆ ਕਹਿੰਦੀ ਹੈ। ਰੇਟ ਨਿਕਲ ਗਿਆ ਬਾਈ।
ਬਾਕੀ ਰੱਬ ਉੱਪਰ ਵਾਲਾ ਵੀ ਕਿਰਪਾ ਕਰ ਗਿਆ, ਫਰਕ ਪੈ ਗਿਆ।
ਬਹੁਤ
ਨਹੀਂ ਆਹ ਟਾਈਮ ਵੀ ਬਾਈ ਅੱਗ ਪੈਂਦੀ ਸੀ, ਫਰਕ ਬਹੁਤ ਪੈ ਗਿਆ।
ਖੜ ਨਹੀਂ ਤਾਂ ਹੁੰਦਾ, ਸਮਾਂ ਬਦਲ ਗਿਆ।
ਉਹ ਆ ਸਪਰੇਅ ਇਹਦੇ ਪਰ ਕੱਖ ਰਹਿ ਗਿਆ।
ਕਿਹੜੇ ਬਾ ਇਹਦੇ ਬਾ ਮਾਰੀ ਵੀ ਸਪਰੇਅ ਕੱਲ ਦੀ,
ਹੂੰ ਹਾਂ ਫਿਰ
ਸੌ ਜਾਣਾ ਇਹਨੇ।
ਵੜ ਦੇਣਾ ਤਾਂ ਹੈ ਬਾਈ। ਲਾਈਟ ਦਾ ਟਾਈਮ ਹੋ ਗਿਆ ਚੇਂਜ, ਪੂਰੀ ਬਦਲੀ ਜਾਂਦਾ ਹੁਣ ਬਾਰੀਆਂ।
ਮੀਂਹ ਕਰਕੇ ਬਦਲ ਗਿਆ।
ਕਹਿੰਦੇ ਥੋੜੀ ਵੱਧ ਵੀ ਆਈ ਮੀਂਹ ਕਰਕੇ ਆਈ ਹੈ।
ਹਾਂ ਵਧੀਆ ਯਾਰ, ਸਾਰਿਆਂ ਦਾ ਸਰਜੂ ਹੁਣ ਜਿਹੜੇ ਨੇ ਬਾਈ ਰਹਿੰਦੇ ਆ।
ਪੂਰੀ ਨੇ ਗੁੱਸਾ ਖਾ ਕੇ ਕੱਲ ਹਲਤਾ ਪਾ ਲਿਆ, ਪਰ ਲੱਗੇ ਨਹੀਂ ਕਹਿੰਦਾ।
ਇੱਕ ਕਿੱਲੇ 'ਚ ਨਹੀਂ ਲੱਗੇ ਉਹ ਉੱਪਰ ਸੁਪਰ ਸੀਡਰ ਵਾਲੇ ਨਾਲ ਬੀਜੀ ਵੀ ਕਣਕ ਜਿਹੜੀ, ਉਹਦਾ ਲੋਹਾ ਹੀ ਬਣਾਤੀ।
ਹਾਂ ਕਿਆ ਲੋਹਾ ਹੀ ਬਣ ਜਾਂਦੀ ਧਰਤੀ। ਹੂੰ
ਆਹ ਹੇਠਲੇ 'ਚ ਲੱਗ ਗਏ, ਇਹ ਤਾਂ ਮੈਂ ਪੜਤਾ ਆ ਰੀਜਨ।
ਬਾਕੀ ਬਾਈ ਡੌਲਾਂ ਜਾਂ ਬੱਟਾਂ ਕਹਿੰਦੇ ਜਿਹੜੀਆਂ ਉਹ ਪਾਈਆਂ ਅੱਜ ਭੂਰੀ ਨੂੰ, ਮੈਂ ਕਿਹਾ ਐਡੀਆਂ, ਕਹਿੰਦਾ ਐਡੀਆਂ ਚਾਹੀਦੀਆਂ। ਦੇਖਣ ਦੇਖੋ ਕੱਡੇ ਕੱਡੇ ਲੱਗਦੀਆਂ, ਮੈਂ ਤਾਂ ਬੜੀਆਂ ਗਿਆ ਤਾਂ। ਹਾਂ
ਇਹਦੇ ਤੇ ਕੱਦੂ ਕਰਨਾ ਉੱਪਰ ਤੁਰਨਾ ਇੰਨੇ ਇਹਦੇ ਇਹ ਕਹਿੰਦਾ ਐਨ ਕੱਲ ਨੂੰ ਦੇਖੀ ਕਹੀ ਨਾਲ ਥੇਪੜ ਕੇ ਉੱਪਰ ਤੁਰ ਤੁਰ ਕੇ ਐਨ ਬਣਾ ਦੇ।
ਹਾਂ
ਤੈਂ ਕਹਿਣਾ ਯਾਰ ਬੱਟੇ ਥੋੜੀ ਛੋਟੀ ਜੀ ਆ, ਤੈਨੂੰ ਦੇਖਣੇ ਚ ਲੱਗ।
ਪੂਰੀ ਲੱਗਣੇ ਲੇਟ ਆ, ਬੱਟਾਂ ਤਾਂ ਇਹਨੇ ਪਹਿਲੀ ਲਵਾਤੀ।
ਉਹ ਫਿਰ ਆਇਆ ਕਹਿੰਦਾ ਮੀਂਹ ਦਾ ਨਹੀਂ ਭਰੋਸਾ, ਵੀ ਗਾਹਾਂ ਥਲੇ ਲੱਗੇ ਨਾ ਲੱਗੇ ਫਿਰ ਔਖਾ ਹੋ ਜਾਂਦਾ।
ਹਾਂ ਹੁਣ ਲਿਫਾਫਾ ਦੱਸ ਕਰ ਲਿਆ ਆਉਣਾ
ਲਫਾਫਾ ਲਿਆਉਂਦੇ ਆ, ਲਫਾਫਾ ਵੀ ਲਿਆਉਂਦੇ ਆ।
ਕੱਲ ਨੂੰ ਬਾਈ, ਦੇਖਦੇ ਆ ਦਿਨ ਚ ਜਾ ਕੇ ਲਿਫਾਫਾ ਲਿਆਈਏ। ਪੂਰੀ ਕਿੰਨਾ ਕੁ ਐਵਰੇਜ ਯਾਰ, ਪੁੱਛਦੇ ਆ ਕਮੈਂਟਾਂ 'ਚ ਵੀ ਕਿੰਨੀ ਕੁ ਲੱਗ ਜਾਂਦੀ ਕਿੱਲੇ ਦਾ, ਕਿੰਨਾ ਲਿਫਾਫਾ ਹੁੰਦਾ ਹੈ।
ਕਿੱਲੇ ਦਾ ਕਿੱਲੇ ਦਾ ਲੱਗ ਜਾਂਦਾ ਬਾਈ ਦੋ ਕੁ ਕਿੱਲੋ, ਦੋ ਢਾਈ ਕਿੱਲੋ ਲੱਗ ਜਾਂਦਾ।
ਦੋ ਢਾਈ ਕਿੱਲੋ ਬਾਈ ਮੰਨ ਕੇ ਚਲੋ। ਹਾਂ ਬਾਕੀ ਲਿਆ ਕੇ ਬਾਕੀ ਤੁਹਾਨੂੰ ਲਿਆ ਕੇ ਦਿਖਾ ਦੂੰਗੇ ਬਾਈ।
ਕਦੇ ਜੋਕਿਆ ਤਾਂ ਹੈ ਨਹੀਂ ਐਵੇਂ ਤੈਨੂੰ ਕਹੀਏ।
ਵੱਧ ਲਿਆਓ, ਉਹਦਾ ਕੋਈ ਵਿਗਾੜ ਨਹੀਂ, ਬਹੁਤਾ ਮਹਿੰਗਾ ਵੀ ਨਹੀਂ ਹੈਗਾ।
ਉਹ ਵਧੇ ਦਾ ਤਾਂ ਇਲਾਜ ਯਾਰ ਘਰਾਂ ਰੱਖ ਲਾ, ਫੇਰ ਲਾ ਲਾ, ਮਹਿੰਗਾ ਨਹੀਂ ਹੈਗਾ।
ਮਹਿੰਗਾ ਤਾਂ ਨਹੀਂ ਪ੍ਰੋਜੈਕਟ ਯਾਰ ਬਹੁਤਾ, ਸਪਰੇਅ ਜਿੰਨਾ ਕੰਮ ਕਰਦਾ ਉਹ।
ਨਜ਼ਾਰਾ ਹੁਣ ਜਿੱਕਣਾ ਕਿਸੇ ਦੇ ਇੱਕ ਸਾਈਡ ਆ ਵੀ ਸਾਈਡ 'ਤੇ ਮੋਟਰ ਆ, ਇੱਧਰਲੀ ਸਾਈਡ ਸਾਰੀ ਜ਼ਮੀਨ ਇੱਧਰਲੀ ਸਾਈਡ ਆ, ਉਹਨੂੰ ਵਿੱਚ ਨੱਕੇ ਤੁਰਨੇ ਤੇ ਉੱਪਰ ਸਾਰੇ ਡੋਲ ਪਰ ਲਫਾਫਾ ਘੁਮਾ ਦੇ, ਮੁੜ ਮੌਜ ਉੱਪਰ ਨੂੰ ਪਾਣੀ ਜਿੱਕਣਾ ਮਰਜੀ ਲੰਘੀ ਜਾਵੇ, ਭੋਰਾ ਡੋਲ ਨਹੀਂ ਟੁੱਟਦੀ।
ਹੂੰ ਮੌਜ ਪੂਰੇ। ਪਿਛਲੇ ਸਾਲ ਅਸੀਂ ਐਂ ਕਰਕੇ ਉੱਪਰ ਲਾ ਤਰਾ, ਜਿੰਨਾ ਵੀ ਪਾਣੀ ਚੱਲਿਆ ਇਹਦੇ ਵਾਲਾ ਹਾੜ ਵਾਲਾ ਲਿਫਾਫੇ ਵੱਲ ਨੂੰ ਚੱਲੀ ਗਾ, ਡੌਲ ਹੀ ਹਿੱਲੀ।
ਹਾਂ ਮੇਰੇ ਮੇਰੇ ਉਹ ਡੌਲ ਕਾਤੇ ਬਚੀ ਪਰਲੀ ਲਫਾਫੇ ਕਰਕੇ ਬਚੀ ਆ।
ਹਾਂ ਲਿਫਾਫਾ ਬਾਈ ਜਿਹੜਾ ਮੀਂਹ ਚ ਇੰਨਾ ਪਾਣੀ ਆਇਆ ਤਾਂ ਵੀ ਜਿਹੜੀ ਸਾਈਡ ਨੂੰ ਪਾਣੀ ਚੱਲਿਆ ਉਹ ਸਾਈਡ ਨੂੰ ਲਿਫਾਫਾ ਦੱਬਿਆ ਪਤਾ।
ਆਹ ਡੋਲ ਆਹ ਡੋਲ ਮੈਂ ਤਿੰਨ ਵੇਲਾ ਲਾ ਲਈ ਤੀ, ਉਹ ਉਹ ਡੋਲ ਇੱਕ ਵੀ ਵੀ ਨਹੀਂ ਲਾਈ ਦੇਖ ਲੈ।
ਹੂੰ ਹੂੰ ਉਹ ਲਿਫਾਫੇ ਨੇ ਬਚਾ ਲਈ, ਲਿਫਾਫੇ ਦੇ ਉੱਪਰ ਪਾਣੀ ਚੱਲੀ ਗਿਆ, ਮਿੱਟੀ ਤੱਕ ਤਾਂ ਪਹੁੰਚਿਆ ਹੀ ਨਹੀਂ।
ਹਾਂ ਆਹ ਦੇ ਲੈ ਤਿੰਨ ਤਿੰਨ ਇੱਕ ਵੇਲਾ ਪਹਿਲਾਂ ਜਾਂ ਮੀਂਹ ਤੇ ਪੈ ਨਦੀ ਤੇ ਪਹਿਲਾਂ, ਉਹਦੇ ਬਾਅਦ ਮੈਂ ਨਦੀ ਆ ਗਈ, ਉਹਦੇ ਬਾਅਦ ਮੈਂ ਜਾਂ ਫੇਰ ਭਰਮਾ ਪਿਆ ਤਾਂ ਜਦੋਂ ਦੁਬਾਰੇ ਨਦੀ ਆਈ ਤੀ, ਤਿੰਨ ਵੇਲਾ ਡੌਲ ਲਾਈ ਮੈਂ ਉਹ ਕੀਲੇ ਦੀ।
ਹੂੰ ਪੂਰੀ ਆਹ ਪਨੀਰੀ ਫਿਰ ਛੱਬੂ।
ਹਾਂ ਛੱਬੀ ਆ, ਦੇਖ ਤਾਂ ਹੋ ਗਈ ਵਧੀਆ।
ਹਾਂ ਹੁਣ ਤਾਂ ਰੌਣਕ ਜੀ ਹੋ ਗਈ, ਪਰ ਲੱਗਣੀ ਆ ਲੇਟ ਹੈ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਹੈਗੀ ਯਾਰ, ਲਾ ਦਾਂਗੇ।
ਹਾਂ
ਅੱਗੇ ਲੱਗਦੀ ਤੀ ਵੀਹ ਤੇ, ਹੁਣ ਐਤਕੀ ਹੋ ਗਈ ਪੰਦਰਾਂ ਤੇ।
ਹਾਂ
ਹੁਣ ਦੇਖੋ ਦੇਖੀ ਚੱਲ ਪਿਆ ਵੀ ਉਹ ਕਹਿੰਦਾ ਮੇਰੀ ਰਹਿ ਗਈ, ਉਹ ਕਹਿੰਦਾ ਮੇਰੀ ਰਹਿ ਗਈ।
ਪੂਰੀ ਊਂ ਨਾ ਘਰ ਜਿਵੇਂ ਅੱਜ ਮਾਸੜ ਦੇ ਲੱਗੀ ਹੈ, ਘਟ ਗਿਆ ਮਾਲ।
ਨਹੀਂ ਮੇਰੇ ਨਹੀਂ ਘਟਦਾ, ਬਥੇਰੀ ਆ।
ਹਾਂ
ਆ ਢਾਈ ਤਿੰਨ ਕਿੱਲਿਆਂ ਦੀ ਤਾਂ ਆਹੀ ਹੈ ਕਿਆਰੀ, ਅੱਠ ਕਿੱਲੋ ਬੀਜ ਆ ਇਹ ਲੱਗ ਜਾਣਾ।
ਕਹੇਗੀ ਤੈਨੂੰ ਪਤਾ ਐਵਰੇਜ ਹੈ, ਉਹ ਲੱਗ ਜਾਣਾ ਲੱਗ ਜਾਣਾ। ਛੱਬੀ ਦਾ ਆਇਆ ਵੀ ਬਰੀਕ ਪਤਲਾ ਹੁੰਦਾ,
ਫੇਰ ਸੋਲਾਂ ਕਿੱਲੋ ਬੀਜ ਉਹ ਆ ਪਰਲਾ,
ਲੱਗ ਜੂਗਾ ਫੇਰ ਤਾਂ, ਲੱਗ ਜਾਣਾ ਲੱਗ ਜਾਣਾ। ਕਿਉਂਕਿ ਬਾਈ ਛਿੱਦਾ ਇਹ ਤਾਂ ਦਿਖਦਾ, ਇਹ ਥੋੜਾ ਜਿਹਾ ਘੱਟ ਦਿਨ ਹੋਏ ਵੀ, ਘੱਟ ਦਿਨ ਹੋਏ ਨਾ ਹਲੇ ਬੀਜੀ ਨੂੰ।
ਖੇਤ ਭਰੇ ਤੇ ਹੋ ਜਾਣਾ ਨਾ, ਘੱਟ ਦੇਣਾ।
ਬਾਕੀ ਜੇ ਤੁਹਾਨੂੰ ਪਰੇ ਦਿਖਾਤੀ ਪਨੀਰੀ, ਉੱਥੇ ਦਾ ਬਾਹਰ ਤੇ ਹੀ ਮੱਥਾ ਟੇਕ ਜਾਣ ਵਾਲਾ ਕੰਮ ਹੈ।
ਉਹਦਾ ਵੜਦਾ ਨਹੀਂ ਰੂਟਾ ਰੂਟਾ ਬਟਨਾ, ਇੰਨੇ ਥੋੜੀ ਜਿਹੀ ਗਿੱਲੀ ਆ।
ਹਾਂ
ਉਹਦਾ ਚੂਰਾ ਬਣਾ ਦੇਣਾ ਉਹਦਾ,
ਬਾਈ ਡਰ ਲੱਗਦਾ, ਇਹ ਇੰਨਾ ਢੀਲਾ ਹੋਇਆ ਪਿਆ ਨਾ, ਡਰ ਲੱਗਦਾ।
ਉਹਦਾ ਸਾਗ ਬਣਾ ਦੇਣਾ।
ਮੈਂ ਕਹਿੰਦਾ ਇਹੋ ਜਿਹੀ ਪਨੀਰੀ ਨਾ ਹੋਵੇ ਕਿਸੇ ਨੂੰ, ਰੂਹ ਕੰਬਦੀ ਉਹਨੂੰ ਦੇਖ ਕੇ।
ਡੀਲਾ ਬਹੁਤ ਤਾਂ ਹੀ ਤਾਂ ਪਿੱਛੇ ਰਹਿ ਗਿਆ ਐਤਕੀ, ਐਤਕੀ ਤਾਂ ਹੀ ਪਿੱਛੇ ਰਹਿ ਗਿਆ।
ਹੂੰ ਨਹੀਂ ਲਾ ਦੇਣੀ ਦੀ ਤੁਹਾਨੂੰ ਹੈ।
ਤਾਂ ਹੀ ਮੈਂ ਉਹਦੇ ਵਿੱਚ ਕੁਝ ਨਹੀਂ ਪਾਇਆ, ਮੈਂ ਕਿਹਾ ਉਹਦੇ ਵਿੱਚ ਪਾਏ ਦਾ ਕੋਈ ਫਾਇਦਾ ਨਹੀਂ।
ਹੂੰ ਪੂਰੀ ਪੱਟ ਲਾ, ਉਹ ਚ ਥੋੜੀ ਜਿਹੀ ਹੈਗੀ ਯਾਰ ਇੱਕ ਲਾਗ ਲਾਗ ਜੀ ਕੀਲਾ ਖੰਡ ਤਾਂ ਲਾ ਲਾ ਉਹਦੇ ਵਿੱਚ।
ਉਹ ਨਹੀਂ ਤੁਰੀ ਤੁਰਨਾ ਹੀ ਨਹੀਂ ਉਹਨੇ,
ਹਾਂ ਕਜੋਰ ਲੱਗ ਲਿਆ ਉਹਦਾ।
ਲੱਗ ਲਿਆ ਉਹਦਾ ਜ਼ੋਰ ਜਿੰਨਾ ਕੁ ਤਾਂ। ਹੁਣ ਤਾਂ ਧੱਕੇ ਨਾਲ ਚੱਲਦੇ।
ਛੱਬੀ ਵਰੇ ਆਸ ਆ ਹੁਣ
ਉਹ ਛੱਬੀ ਦਾ ਆਏ ਨਾ ਲੱਗਦੀ ਸਾਰੇ ਭੱਜ ਲੈਣ।
ਬਾਈ, ਇਹ ਮਾੜੇ ਟਾਈਮ ਛੱਬੀ ਵੀ ਤੀਹ ਬੱਤੀ ਦਾ ਝਾੜ ਦੇ ਜਾਂਦੀ ਹੈ।
ਬੰਦ ਕਰ ਦੋ ਮੋਟਰ।
ਆ ਤੇ ਹੜ ਆ ਜਾਣਾ।
ਹਾਂ ਹਾਂ ਭਰ ਗਿਆ।
ਉਹ ਮੋਟਰ ਪੱਤੇ ਘੁੰਮ ਕੇ ਬਾਈ, ਪੱਤੇ ਪੁੱਤੇ ਸਾਰਾ ਕੁਝ ਨਾਲੇ ਆਉਂਦਾ, ਤਾਂ ਪਨੀਰ ਦੇ ਵਿੱਚ ਜਾਂਦਾ ਫਿਰ। ਬਾਕੀ ਤੁਹਾਨੂੰ ਦੂਈ ਵੀ ਦਿਖਾ ਦਿੰਦੇ ਬਾਈ ਇੱਕ ਵਾਰ ਕਿਆ ਕੰਡੀਸ਼ਨ ਆ ਉਹਦੀ। ਮੈਂ ਦੂਈ ਦੇਖ ਕੇ ਆਇਆ ਮੜੀ ਪਨੀਰੀ ਡੀਲੇ ਨੂੰ ਦੇਖ ਕੇ ਮੜਾ ਆ ਯਾਦ ਕਰ ਲੂਗਾ ਵੀ।
ਦੇਖਿਆ ਦੇਖਿਆ।
ਪੂਰੀ ਕਹਿੰਦਾ ਊਂ ਡਰਾ ਲੈਣੇ ਆ। ਪੂਰੀ ਇਹਨਾਂ ਦੀ ਬਾਈ ਤਾਏ ਦੀ ਗੱਡੀ ਖੜੀ ਆ। ਆ ਦੇਖੋ ਬਾਈ ਢੀਲਾ ਕਿਹੜੇ ਹਿਸਾਬ ਨਾਲ ਜੰਮਦਾ, ਮੂਹਰੇ ਤੇ ਗੈਸ ਕਰ ਲਓ ਤੁਸੀਂ। ਇੱਕਣੀ ਪਨੀਰੀ ਚ ਬਾਈ। ਆ ਦੇਖੋ ਢੀਲਾ, ਸਪਰੇਆਂ ਵੀ ਕਰੀਆਂ ਪਰ ਗੱਲ ਨਹੀਂ ਬਣੀ ਹੈਗੀ। ਲੈ ਸਾਰੀ ਢੀਲੇ ਕੇ ਭਰੀ ਪਈ ਆ। ਪੂਰੀ ਕਹਿੰਦਾ ਰੂਟਾਵੀਟਰ ਕੇ ਵਾਹ ਕੇ ਹੁਣ ਇਹਦਾ ਕਲਿਆਣ ਕਰਨਾ ਪੈਣਾ।